ਹਾਂਜੀ ਪਿਆਰੇ ਬੱਚਿਓ, ਆਪਣੀ ਅੱਜ ਦੀ ਕਹਾਣੀ ਬੀਜ ਸਾਂਭਣ ਵਾਲੇ। ਮੈਂ ਕਹਾਣੀ ਪੜ੍ਹਦੀ ਹਾਂ ਤੇ ਤੁਸੀਂ ਵੀ ਆਪਦੀ ਬੁੱਕ ਲੈ ਕੇ ਨਾਲ ਨਾਲ ਦੇਖਣਾ ਕਿਸ ਤਰ੍ਹਾਂ ਪੜ੍ਹਨਾ ਹੈ। ਬੀਜ ਸਾਂਭਣ ਵਾਲੀ ਕਹਾਣੀ ਇਸ ਤਰ੍ਹਾਂ ਹੈ। ਕਪਾਹ ਬੀਜਣ ਵਾਲੇ ਕਿਸਾਨ ਚਿੰਤਤ ਹਨ। ਪਿਛਲੇ ਸਾਲ ਵਾਢੀ ਬਹੁਤ ਮਾੜੀ ਸੀ, ਹੁਣ ਗਰਮੀ ਹੈ, ਕਪਾਹ ਦੇ ਬੀਜ ਬੀਜਣ ਦਾ ਸਮਾਂ ਹੈ, ਪਰ ਉਹਨਾਂ ਦੇ ਪਿੰਡ ਵਿੱਚ ਸਥਾਨਕ ਅਤੇ ਜੈਵਿਕ ਬੀਜ ਪ੍ਰਾਪਤ ਕਰਨਾ ਮੁਸ਼ਕਲ ਹੈ। ਮੈਂ ਕੀ ਕਰਾਂ, ਮੈਂ ਕੀ ਕਰਾਂ? ਵਿਜੇ ਹੈਰਾਨ ਹੈ। ਸਾਡੇ ਕੋਲ ਇੱਕ ਵੱਡੀ ਸਮੱਸਿਆ ਹੈ, ਨਵਿਤਾ ਨੇ ਕਿਹਾ। ਬਾਜ਼ਾਰ ਵਿੱਚ ਬੀਜਾਂ ਦੀ ਕੀਮਤ ਬਹੁਤ ਜ਼ਿਆਦਾ ਹੈ। ਕੇਤਕੀ ਨੇ ਦੱਸਿਆ, ਉਹਨਾਂ ਬੀਜਾਂ ਨੂੰ ਬੀਜਣ ਲਈ ਕੀਟਨਾਸ਼ਕ ਅਤੇ ਰਸਾਇਣਕਾਂ ਦੀ ਵੀ ਲੋੜ ਹੁੰਦੀ ਹੈ। ਅਸੀਂ ਚਾਹੁੰਦੇ ਹਾਂ ਕਿ ਇੱਥੇ ਬੀਜ ਖੁਸ਼ੀ ਨਾਲ ਉੱਗਣ, ਉਹ ਬੀਜ ਜੋ ਸਾਡੀ ਘਰ ਦੀ ਮਿੱਟੀ ਅਤੇ ਮੌਸਮ ਲਈ ਸਭ ਤੋਂ ਵਧੀਆ ਹੋਣ। ਵਿਜੇ ਨੇ ਚਿੰਤਾ ਵਿਅਕਤ ਕੀਤੀ। ਸਾਨੂੰ ਪਤਾ ਹੈ ਕੀ ਕਰਨਾ ਹੈ। ਕੋਈ ਸਮੱਸਿਆ ਵੱਡੀ ਨਹੀਂ ਹੁੰਦੀ, ਕੋਈ ਸਮੱਸਿਆ ਬਹੁਤ ਵੱਡੀ ਨਹੀਂ ਹੈ। ਅਸੀਂ ਇੱਕ ਬੈਂਕ ਸ਼ੁਰੂ ਕਰਾਂਗੇ, ਨਵਿਤਾ ਨੇ ਤਰਕੀਬ ਦੱਸੀ। ਬੈਂਕ? ਬੈਂਕ ਸਾਡੀ ਮਦਦ ਕਿਵੇਂ ਕਰੇਗਾ? ਵਿਜੇ ਨੇ ਪੁੱਛਿਆ। ਪੈਸੇ ਦਾ ਬੈਂਕ ਨਹੀਂ, ਬੀਜਾਂ ਦਾ ਬੈਂਕ। ਕਿਸਾਨਾਂ ਨੇ ਇਕੱਠੇ ਹੋ ਕੇ ਬੀਜ ਬੈਂਕ ਸ਼ੁਰੂ ਕੀਤਾ। ਕੇਤਕੀ ਨੇ ਦੱਸਿਆ, ਉਹ ਆਪਣੇ ਕੋਲ ਘਰ ਵਿੱਚ ਜੋ ਬੀਜ ਹਨ ਜਮ੍ਹਾਂ ਕਰਾਉਂਦੇ ਹਨ। ਇੱਕ ਬੀਜ ਬੈਂਕ ਇੱਕ ਬੈਂਕ ਵਾਂਗ ਹੀ ਕੰਮ ਕਰਦਾ ਹੈ। ਬੀਜ ਬੈਂਕ 'ਚ ਕਿਸਾਨਾਂ ਨੇ ਬੀਜ ਬਚਾਇਆ। ਪੁਰਾਣੇ ਬੀਜ, ਸਥਾਨਕ ਬੀਜ, ਜੈਵਿਕ ਬੀਜ, ਕਪਾਹ ਦੇ ਬੀਜ, ਭਿੰਡੀਆਂ ਦੇ ਬੀਜ, ਪੈਸਿਆਂ ਵਾਂਗ। ਸੁਮਾਤੀ ਬੈਂਕ ਤੋਂ 1 ਕਿੱਲੋ ਕਪਾਹ ਦੇ ਬੀਜ ਉਧਾਰ ਲੈਂਦੀ ਹੈ। ਨਵੀਤਾ ਧਿਆਨ ਨਾਲ ਇੱਕ ਰਜਿਸਟਰ ਵਿੱਚ ਹੇਠਾਂ ਇਸ ਨੂੰ ਨੋਟ ਕਰਦੀ ਹੈ। ਕਰੂਪਾ 1 ਕਿੱਲੋ ਝੋਨੇ ਦੇ ਬੀਜ ਬੈਂਕ ਵਿੱਚ ਜਮ੍ਹਾਂ ਕਰਦੀ ਹੈ। ਕੇਤਕੀ ਧਿਆਨ ਨਾਲ ਇੱਕ ਘੜੇ ਵਿੱਚ ਬੀਜ ਸਟੋਰ ਕਰਦੀ ਹੈ। ਬੀਜ ਬੀਜੇ ਜਾਂਦੇ ਹਨ ਅਤੇ ਸਿੰਜੇ ਜਾਂਦੇ ਹਨ। ਮਾਨਸੂਨ ਆਉਂਦਾ ਹੈ ਤੇ ਜਾਂਦਾ ਹੈ, ਫਿਰ ਵਾਢੀ ਦਾ ਸਮਾਂ ਹੈ। ਕਿਸਾਨਾਂ ਨੂੰ ਇਸ ਸਾਲ ਨਰਮੇ ਦੀ ਚੰਗੀ ਫਸਲ ਹੋਈ ਹੈ। ਉਹ ਆਪਣੇ ਦੋਸਤਾਂ ਨਾਲ ਜਸ਼ਨ ਮਨਾਉਂਦੇ ਹਨ। ਸੁਮਾਤੀ ਵਾਢੀ ਤੋਂ ਕਪਾਹ ਦੇ ਅਧਿਕ ਬੀਜ ਪ੍ਰਾਪਤ ਕਰਦੀ ਹੈ। ਬੀਜ ਬੈਂਕ ਕੋਲ ਹੁਣ ਅਗਲੇ ਸਾਲ ਲਈ ਬਹੁਤ ਸਾਰੇ ਬੀਜ ਹਨ, ਅਗਲੇ ਸਾਲ ਲਈ ਅਤੇ ਉਸ ਤੋਂ ਬਾਅਦ ਦੇ ਸਾਲਾਂ ਲਈ ਵੀ। ਬੱਚਿਓ, ਆਪਣੀ ਅੱਜ ਦੀ ਕਹਾਣੀ ਬੀਜ ਸਾਂਭਣ ਵਾਲੇ ਖਤਮ ਹੁੰਦੀ ਹੈ ਤਾਂ ਆਪਾਂ ਪ੍ਰਸ਼ਨਾਂ ਦੇ ਜਵਾਬ ਦੇਵਾਂਗੇ। ਪਹਿਲਾ ਪ੍ਰਸ਼ਨ, ਚਿੰਤਤ ਕੌਣ ਸਨ? ਚਿੰਤਤ ਕਿਸਾਨ ਸਨ। ਦੂਸਰਾ ਪ੍ਰਸ਼ਨ, ਕਿਸਾਨਾਂ ਨੇ ਕਿਹੜੇ-ਕਿਹੜੇ ਬੀਜ ਬਚਾਏ? ਕਿਸਾਨਾਂ ਨੇ ਪੁਰਾਣੇ ਬੀਜ, ਸਥਾਨਕ ਬੀਜ, ਜੈਵਿਕ ਬੀਜ, ਯਾਨੀ ਕਿ ਉਪਰੋਕਤ ਸਾਰਿਆਂ ਤੇ ਨਿਸ਼ਾਨ ਲਾਵਾਂਗੇ। ਪ੍ਰਸ਼ਨ 3, ਸੁਮਾਤੀ ਨੇ ਬੈਂਕ ਤੋਂ 1 ਕਿੱਲੋ ਕਿਹੜੇ ਬੀਜ ਉਧਾਰ ਲਏ? ਕਪਾਹ ਦੇ ਬੀਜ। ਹਾਂ, ਕਪਾਹ ਦੇ ਬੀਜ ਉਧਾਰ ਲਏ ਸੀ। ਕਰੂਪਾ ਬੈਂਕ ਵਿੱਚ ਕਿਹੜੇ ਬੀਜ ਜਮ੍ਹਾਂ ਕਰਦੀ ਹੈ? ਹਾਂ, ਕਰੂਪਾ ਝੋਨੇ ਦੇ ਬੀਜ ਜਮ੍ਹਾਂ ਕਰਦੀ ਹੈ। ਪ੍ਰਸ਼ਨ 5, ਨਬੀਤਾ ਨੇ ਕਿਹੜੀ ਤਰਕੀਬ ਦੱਸੀ? ਨਬੀਤਾ ਨੇ ਦੱਸਿਆ, ਅਸੀਂ ਇੱਕ ਬੈਂਕ ਸ਼ੁਰੂ ਕਰਾਂਗੇ। ਪ੍ਰਸ਼ਨ 6, ਵਿਜੇ ਕੀ ਪੁੱਛਦਾ ਹੈ? ਬੈਂਕ ਸਾਡੀ ਕਿਵੇਂ ਮਦਦ ਕਰੇਗਾ? ਵਿਜੇ ਨੇ ਪੁੱਛਿਆ। ਇਸ ਕਹਾਣੀ ਵਿਚਲੇ ਕਿਸੇ ਚਾਰ ਪਾਤਰਾਂ ਦੇ ਨਾਂ ਦੱਸੋ। ਨਬੀਤਾ, ਵਿਜੇ, ਕੇਤਕੀ, ਕਰੂਪਾ।
ਪ੍ਰਸ਼ਨ 8, ਵੱਧ ਤੋਂ ਵੱਧ ਬੀਜ ਇਕੱਠੇ ਕਰਕੇ ਉਹਨਾਂ ਦੇ ਨਾਮ ਲਿਖੋ। ਹਾਂਜੀ ਬੱਚਿਓ, ਤੁਸੀਂ ਆਪਦੇ ਘਰੇ ਛੋਟੇ ਛੋਟੇ ਲਿਫਾਫਿਆਂ ਦੇ ਵਿੱਚ ਬੀਜ ਇਕੱਠੇ ਕਰਨੇ ਤਾਂ ਕਿ ਤੁਹਾਨੂੰ ਬੀਜਾਂ ਦੀ ਪਛਾਣ ਹੋ ਸਕੇ। ਜਿਵੇਂ ਕਪਾਹ ਦੇ ਬੀਜ, ਭਿੰਡੀਆਂ ਦੇ ਬੀਜ, ਝੋਨੇ ਦੇ, ਕੱਦੂ ਦੇ, ਕਰੇਲੇ, ਕਣਕ, ਸਰ੍ਹੋਂ, ਸੋਇਆਬੀਨ, ਧਨੀਆ ਆਦਿ ਬਹੁਤ ਸਾਰੇ ਬੀਜ ਹੈ ਜਿਹੜੇ ਸਾਨੂੰ ਘਰੋਂ ਹੀ ਮਿਲ ਜਾਣਗੇ ਅਤੇ ਉਹਨਾਂ ਨੂੰ ਕਲੈਕਟ ਕਰਨਾ ਹੈ। ਆਪਣੀ ਅਗਲੀ ਕਹਾਣੀ ਸ਼ਰਾਰਤ ਦੀ ਪੁੜੀ। ਸ਼ਰਾਰਤ ਦੀ ਪੁੜੀ ਕਹਾਣੀ ਇਸ ਤਰ੍ਹਾਂ ਹੈ। ਅੱਜ ਜਦੋਂ ਮੈਂ ਘਰ ਵਾਪਸ ਆਇਆ ਤਾਂ ਘਰ ਦੀ ਹਾਲਤ ਦੇਖ ਕੇ ਮੇਰਾ ਸਿਰ ਚਕਰਾ ਗਿਆ। ਕਿਤਾਬਾਂ ਮੇਜ਼ ਉੱਤੇ ਖਿਲਰੀਆਂ ਪਈਆਂ ਸਨ। ਸੋਫੇ ਦੀ ਜੋ ਗੱਦੀ ਹੁੰਦੀ ਉਹ ਫਰਸ਼ 'ਤੇ ਪਈ ਸੀ, ਕਿਉਂਕਿ ਕਿਸੇ ਗੱਦੀ ਦੇ ਹੱਥ ਪੈਰ ਤਾਂ ਹੁੰਦੇ ਨਹੀਂ ਕਿ ਉਹ ਆਪਣੇ ਆਪ ਹੇਠਾਂ ਡਿੱਗ ਸਕੇ। ਜ਼ਰੂਰ ਕਿਸੇ ਨੇ ਇੱਥੇ ਆ ਕੇ ਕੁਛ ਜਾਣ ਬੁੱਝ ਕੇ ਅਜਿਹਾ ਕੀਤਾ। ਘਰ ਦੇ ਜੀਅ ਭੂਆ ਦੀ ਕੁੜੀ ਦੇ ਵਿਆਹ ਦੀਆਂ ਤਿਆਰੀਆਂ 'ਚ ਲੱਗੇ ਹੋਏ ਹਨ। ਉਹਨਾਂ ਨੇ ਸ਼ਾਇਦ ਇਹ ਵੀ ਨਹੀਂ ਦੇਖਿਆ ਕਿ ਘਰ ਕਿੰਨਾ ਖਿਲਾਰਾ ਪਿਆ ਹੋਇਆ ਹੈ। ਹੁਣ ਮੈਨੂੰ ਪਤਾ ਕਰਨਾ ਪਊਗਾ ਕਿ ਇਹ ਸਭ ਕਿਹਨੇ ਕੀਤਾ। ਮੇਰੇ ਮਨ ਵਿੱਚ ਇਹ ਸਵਾਲ ਅਜੇ ਘੁੰਮ ਹੀ ਰਿਹਾ ਸੀ ਕਿ ਇਹ ਸਭ ਕਿਸ ਤਰ੍ਹਾਂ ਹੋਵੇਗਾ। ਇਹ ਸੋਚਦੇ ਮੈਂ ਕੱਪੜੇ ਬਦਲ ਲਏ ਅਤੇ ਕੁਝ ਆਰਾਮ ਕੀਤਾ। ਫਿਰ ਆਪਣਾ ਜਸੂਸੀ ਦਿਮਾਗ ਘੁਮਾਉਣ ਲੱਗਾ, ਪਰ ਅਜਿਹਾ ਕਿਵੇਂ ਹੋਇਆ, ਕੁਝ ਪਤਾ ਨਹੀਂ ਲੱਗ ਸਕਿਆ। ਜਦੋਂ ਮੈਨੂੰ ਕੁਝ ਸਮਝ ਨਾ ਆਇਆ ਤਾਂ ਮੈਂ ਬਰਾਂਡੇ ਵਿੱਚ ਜਾ ਕੇ ਬੈਠ ਗਿਆ। ਅਚਾਨਕ ਮੇਰੀ ਨਿਗਾਹ ਹਿਲਦੇ ਹੋਏ ਪਰਦੇ 'ਤੇ ਪਈ। ਮੈਂ ਦੱਬੇ ਪੈਰਾਂ ਨਾਲ ਪਰਦੇ ਵੱਲ ਵਧਿਆ। ਫਿਰ ਹੌਲੀ ਹੌਲੀ ਪਰਦਾ ਹਟਾ ਕੇ ਦੇਖਿਆ, ਉੱਥੇ ਇੱਕ ਭੂਰੀ ਬਿੱਲੀ ਬੈਠੀ ਸੀ। ਮੈਨੂੰ ਦੇਖ ਕੇ ਮਿਉਂ ਮਿਉਂ ਕਰਨ ਲੱਗ ਪਈ। ਸ਼ਾਇਦ ਉਹ ਭੁੱਖੀ ਸੀ। ਮੈਂ ਉਸ ਨੂੰ ਕੌਲੀ ਵਿੱਚ ਦੁੱਧ ਦਿੱਤਾ। ਮੈਂ ਹੱਸ ਪਿਆ, ਕਿਉਂਕਿ ਕੁਝ ਵੀ ਅਜਿਹਾ ਨਹੀਂ ਸੀ ਜੋ ਮੈਂ ਸੋਚ ਰਿਹਾ ਸੀ। ਇਹ ਸਾਰਾ ਕੰਮ ਇਸ ਸ਼ਰਾਰਤ ਦੀ ਪੁੜੀ ਨੇ ਕੀਤਾ ਸੀ। ਤਾਂ ਸ਼ਰਾਰਤ ਦੀ ਪੁੜੀ ਦੇ ਪ੍ਰਸ਼ਨ ਇਸ ਤਰ੍ਹਾਂ ਬੱਚਿਓ, ਜਦੋਂ ਲੜਕਾ ਘਰ ਪਹੁੰਚਿਆ ਤਾਂ ਘਰ ਦੀ ਹਾਲਤ ਕਿਹੋ ਜਿਹੀ ਸੀ? ਇਹਦਾ ਉੱਤਰ ਹੈ, ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ। ਦੂਸਰਾ ਪ੍ਰਸ਼ਨ, ਲੜਕਾ ਕਿਸ ਗੱਲ 'ਤੇ ਹੱਸਿਆ? ਹਾਂ, ਲੜਕਾ ਇਸ ਗੱਲ 'ਤੇ ਹੱਸਿਆ ਸੀ ਕਿਉਂਕਿ ਸਾਰਾ ਖਿਲਾਰਾ ਬਿੱਲੀ ਨੇ ਪਾਇਆ ਸੀ। ਉਹ ਸੋਚਦਾ ਸੀ ਨਾ ਪਤਾ ਨਹੀਂ ਘਰਦਿਆਂ ਨੇ ਪਾਇਆ, ਪਰ ਇਹ ਖਿਲਾਰਾ ਬਿੱਲੀ ਨੇ ਪਾਇਆ ਸੀ। ਤੀਸਰਾ ਪ੍ਰਸ਼ਨ, ਘਰ ਦੀ ਹਾਲਤ ਕੀ ਲੜਕਾ ਕਿਸ ਨੂੰ ਜ਼ਿੰਮੇਵਾਰ ਮੰਨ ਰਿਹਾ ਸੀ ਅਤੇ ਕਿਉਂ? ਘਰ ਦੀ ਹਾਲਤ ਲਈ ਲੜਕਾ ਆਪਣੇ ਪਰਿਵਾਰ ਦੇ ਜੀਆਂ ਨੂੰ ਜ਼ਿੰਮੇਵਾਰ ਮੰਨ ਰਿਹਾ ਸੀ, ਕਿਉਂਕਿ ਸਾਰੇ ਜਾਣੇ ਭੂਆ ਦੀ ਕੁੜੀ ਦੇ ਵਿਆਹ ਦੀਆਂ ਤਿਆਰੀਆਂ 'ਚ ਲੱਗੇ ਹੋਏ ਸੀ। ਕਿਸੇ ਨੇ ਘਰ ਦੀ ਸਫਾਈ ਵੱਲ ਧਿਆਨ ਹੀ ਨਹੀਂ ਦਿੱਤਾ। ਕਹਾਣੀ ਅਨੁਸਾਰ ਸ਼ਰਾਰਤ ਦੀ ਪੁੜੀ ਸ਼ਬਦ ਦਾ ਕੀ ਅਰਥ ਹੈ? ਬੱਚਿਓ, ਸ਼ਰਾਰਤ ਦੀ ਪੁੜੀ ਦਾ ਮਤਲਬ ਹੁੰਦਾ ਜੋ ਬਹੁਤ ਜ਼ਿਆਦਾ ਸ਼ਰਾਰਤਾਂ ਕਰੇ, ਉਸ ਨੂੰ ਸ਼ਰਾਰਤ ਦੀ ਪੁੜੀ ਕਿਹਾ ਜਾਂਦਾ ਹੈ। ਜਸੂਸ ਦਾ ਕੀ ਮਤਲਬ ਹੈ? ਜਸੂਸੀ ਦਾ ਕੀ ਮਤਲਬ ਹੈ? ਕੀ ਤੁਸੀਂ ਕਦੇ ਜਸੂਸੀ ਕੀਤੀ ਹੈ? ਕਦੋਂ ਅਤੇ ਕਿਵੇਂ? ਆਪਣਾ ਅਨੁਭਵ ਲਿਖੋ। ਜਸੂਸ ਦਾ ਮਤਲਬ ਹੁੰਦਾ ਵੀ ਜਿਹੜਾ ਕੋਈ ਇਨਸਾਨ ਕਿਸੇ ਗੱਲ ਦੀ ਤਹਿ ਤੱਕ ਜਾਵੇ, ਉਹ ਪਤਾ ਕਰੇ ਵੀ ਇਹ ਘਟਨਾਕ੍ਰਮ ਕਿਵੇਂ ਵਾਪਰਿਆ, ਕੀ ਹੋਇਆ ਗੱਲਬਾਤ। ਜਿਵੇਂ ਹੁਣ ਇਹ ਬਿੱਲੀ ਨੇ ਖਿਲਾਰਾ ਪਾਇਆ ਹੋਇਆ ਸੀ, ਇਹ ਪੂਰੀ ਇਹਨੇ ਜਸੂਸੀ ਦਿਮਾਗ ਘੁਮਾਇਆ ਵੀ ਕਿਵੇਂ ਹੋਇਆ, ਕਿਹਨੇ ਕੀਤਾ, ਹੈ ਨਾ। ਜਸੂਸੀ ਦਾ ਮਤਲਬ ਕੀ ਹੈ? ਗੱਲ ਦੀ ਤਹਿ ਤੱਕ ਜਾਣਾ। ਕੀ ਤੁਸੀਂ ਕਦੇ ਜਸੂਸੀ ਕੀਤੀ ਹੈ? ਹਾਂ, ਮੈਂ ਵੀ ਇੱਕ ਜਸੂਸੀ ਕੀਤੀ ਸੀ ਇੱਕ ਵਾਰੀ, ਕਿਉਂਕਿ ਕੋਈ ਬੱਚਾ ਮੇਰੀ ਕਲਾਸ 'ਚ ਆਇਆ ਅਤੇ ਉਹ ਝੂਠ ਬੋਲ ਰਿਹਾ ਸੀਗਾ ਵੀ ਮੈਂ ਕੱਲ੍ਹ ਤਾਂ ਨਹੀਂ ਆਇਆ, ਮੈਨੂੰ ਬੁਖਾਰ ਹੋ ਗਿਆ ਸੀਗਾ। ਪਰ ਮੈਂ ਪੂਰੀ ਗੱਲ ਦੀ ਤਹਿ ਤੱਕ ਗਈ, ਉਹਦੇ ਘਰੇ ਫੋਨ ਕੀਤਾ, ਨਾਲ ਦੇ ਦੋਸਤ ਬੱਚਿਆਂ ਨੂੰ ਪੁੱਛਿਆ ਕਿ ਇਹ ਬੱਚਾ ਕਿਉਂ ਨਹੀਂ ਆਇਆ, ਤਾਂ ਪਤਾ ਲੱਗਿਆ ਵੀ ਉਹ ਜਾਣ ਬੁੱਝ ਝੂਠ ਬੋਲ ਰਿਹਾ, ਉਹਨੂੰ ਕੋਈ ਬੁਖਾਰ ਨਹੀਂ ਸੀ ਹੋਇਆ, ਹੈ ਨਾ। ਅਤੇ ਇਸ ਤਰ੍ਹਾਂ ਤੁਸੀਂ ਆਪਣਾ ਅਨੁਭਵ ਵੀ ਦੱਸ ਸਕਦੇ ਹੋ। ਤਾਂ ਬੱਚਿਓ, ਆਪਣੀ ਅਗਲੀ ਕਹਾਣੀ ਹੈ ਇੱਕ ਨਵੀਂ ਸਵੇਰ।
ਸਵੇਰ ਦਾ ਸਮਾਂ ਸੀ। ਸੂਰਜ ਦੀ ਲਾਲੀ ਚਾਰੇ ਪਾਸੇ ਫੈਲੀ ਹੋਈ ਸੀ। ਸਾਡੀ ਟੋਲੀ ਦੇ ਸਾਰੇ ਮੁੰਡੇ ਕੁੜੀਆਂ ਛਾਲਾਂ ਮਾਰ ਰਹੇ ਸਨ। ਕੁਝ ਅੱਗੇ ਚੱਲਦੇ ਸਨ ਤੇ ਕੁਝ ਪਿੱਛੇ ਰਹਿ ਜਾਂਦੇ ਸਨ। ਹਰ ਕੋਈ ਇੱਕ ਦੂਜੇ ਤੋਂ ਅੱਗੇ ਨਿਕਲਣਾ ਚਾਹੁੰਦਾ ਸੀ। ਅਜੇ ਟੋਲੀ ਦੇ ਪਿੱਛੇ ਤੁਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਰਲ ਨਹੀਂ ਸਕਿਆ। ਕਿਉਂ ਨਹੀਂ ਰਲ ਸਕਿਆ? ਕਿਉਂਕਿ ਉਸ ਨੂੰ ਵਿਸਾਖੀਆਂ ਦੇ ਸਹਾਰੇ ਤੁਰਨਾ ਪੈਂਦਾ ਸੀ। ਫਿਰ ਦੀਪ ਨੇ ਕਿਹਾ, "ਚਲੋ, ਦੇਰ ਹੋ ਜਾਵੇਗੀ।" ਉਸਨੇ ਹਾਂ ਵਿੱਚ ਹਾਂ ਮਿਲਾ ਕੇ ਵਿਸਾਖੀਆਂ ਨਾਲ ਤੇਜ਼-ਤੇਜ਼ ਚੱਲਣਾ ਸ਼ੁਰੂ ਕਰ ਦਿੱਤਾ। ਕੁਝ ਸਮੇਂ ਬਾਅਦ ਉਹ ਸਾਰੇ ਖੇਤ 'ਚ ਪਹੁੰਚ ਗਏ। ਦਾਦਾ ਜੀ ਸਾਡੀ ਉਡੀਕ ਕਰ ਰਹੇ ਸਨ। ਉਹਨਾਂ ਨੂੰ ਸਾਡੀ ਮਦਦ ਦੀ ਲੋੜ ਸੀ ਅਤੇ ਅਸੀਂ ਨਵੀਂ ਕਿਸਮ ਦਾ ਕੰਮ ਕਰਨ ਵਿੱਚ ਖੁਸ਼ੀ ਮਹਿਸੂਸ ਕਰ ਰਹੇ ਸੀ। ਦਾਦਾ ਜੀ ਨੇ ਇਸ਼ਾਰਾ ਕਰਕੇ ਕਿਹਾ, "ਦੇਖੋ, ਉਹ ਸਾਹਮਣੇ ਪੌਦੇ ਪਏ ਹਨ। ਉਹ ਸਾਰੇ ਪੌਦੇ ਟੋਇਆਂ ਵਿੱਚ ਲਗਾਉਣੇ ਹਨ।" ਇਸ ਲਈ ਰਮਨ ਨੇ ਕਿਹਾ, "ਇੱਥੋਂ ਇੱਕ ਇੱਕ ਪੌਦਾ ਚੁੱਕ ਕੇ ਦੇਣ ਦਾ ਕੰਮ ਮੈਂ ਕਰਾਂਗਾ।" ਉਹ ਸਾਨੂੰ ਪੌਦਾ ਫੜਾਉਂਦਾ ਰਿਹਾ। ਅਸੀਂ ਸਾਰੇ ਪੌਦਿਆਂ ਨੂੰ ਟੋਇਆਂ ਤੱਕ ਪਹੁੰਚਾਉਂਦੇ ਰਹੇ। ਦਾਦਾ ਜੀ ਨੇ ਪੌਦਿਆਂ ਲਈ ਪਹਿਲਾਂ ਹੀ ਟੋਏ ਤਿਆਰ ਕਰ ਲਏ ਸਨ। ਕੁਝ ਹੀ ਦੇਰ ਵਿੱਚ ਸਾਰੇ ਪੌਦੇ ਆਪੋ ਆਪਣੇ ਸਥਾਨਾਂ 'ਤੇ ਪਹੁੰਚ ਗਏ। ਸਾਡੇ ਵਿੱਚੋਂ ਹਰ ਕੋਈ ਟੋਏ ਵਿੱਚ ਇੱਕ ਪੌਦਾ ਲਗਾ ਰਿਹਾ ਸੀ। ਉਸ ਵਿੱਚ ਰੂੜੀ ਦੀ ਖਾਦ ਪਾ ਰਿਹਾ ਸੀ। ਦਾਦਾ ਜੀ ਹਰ ਪੌਦੇ ਨੂੰ ਬਾਲਟੀ ਨਾਲ ਪਾਣੀ ਦੇ ਰਹੇ ਸੀ। ਸਵੇਰ ਦੀ ਲਾਲੀ ਦੀ ਥਾਂ ਹੁਣ ਸੂਰਜ ਖਿੜ ਚੁੱਕਾ ਸੀ। ਨਵੇਂ ਲਗਾਏ ਪੌਦੇ ਤੇਜ਼ ਧੁੱਪ ਵਿੱਚ ਚਮਕ ਰਹੇ ਸਨ। ਉਹਨਾਂ ਨੂੰ ਦੇਖ ਕੇ ਸਾਡੀਆਂ ਅਤੇ ਦਾਦਾ ਜੀ ਦੀਆਂ ਅੱਖਾਂ ਵੀ ਖੁਸ਼ੀ ਨਾਲ ਚਮਕ ਰਹੀਆਂ ਸਨ। ਆਪਣੀ ਕਹਾਣੀ ਇੱਕ ਸਵੇਰ ਖਤਮ ਹੋ ਗਈ। ਹਰ ਰੋਜ਼ ਦੀ ਤਰ੍ਹਾਂ ਪਹਿਲਾ ਪ੍ਰਸ਼ਨ ਤੇ ਉਹਦਾ ਜਵਾਬ ਤੁਹਾਡੇ ਵੱਲੋਂ ਜ਼ਰੂਰ ਆਉਣਾ ਚਾਹੀਦਾ। ਪ੍ਰਸ਼ਨ ਪਹਿਲਾ, ਅਜੇ ਟੋਲੀ ਦੇ ਪਿੱਛੇ ਕਿਉਂ ਰਹਿ ਗਿਆ ਸੀ? ਅਜੇ ਟੋਲੀ ਦੇ ਪਿੱਛੇ ਇਸ ਲਈ ਰਹਿ ਗਿਆ ਸੀ ਕਿਉਂਕਿ ਵਿਸਾਖੀਆਂ ਨਾਲ ਚੱਲਦਾ ਸੀ। ਪੁੱਤ, ਵਿਸਾਖੀਆਂ ਹੁੰਦੀਆਂ ਜਿਹੜੇ ਇਨਸਾਨ ਦੇ ਕੋਈ ਲੱਤਾਂ ਕੰਮ ਨਾ ਕਰਦੀਆਂ ਹੋਣ ਤਾਂ ਉਹ ਕੋਈ ਇੱਕ ਲੱਕੜ ਦੀ ਸੋਟੀ ਹੁੰਦੀ ਹੈ ਅਤੇ ਉਹਦੇ ਸਹਾਰੇ ਚੱਲਦਾ ਉਹ। ਦੂਸਰਾ ਪ੍ਰਸ਼ਨ, ਬੱਚਿਆਂ ਨੇ ਖੇਤ ਵਿੱਚ ਕੀ ਕੀ ਕੰਮ ਕੀਤਾ? ਬੱਚਿਆਂ ਨੇ ਖੇਤ ਵਿੱਚ ਟੋਏ ਪੁੱਟੇ ਹੋਏ ਸਨ ਜਿਹੜੇ, ਉਹਨਾਂ ਵਿੱਚ ਪੌਦੇ ਲਗਾਏ। ਦਾਦਾ ਜੀ ਦੀਆਂ ਅੱਖਾਂ ਵਿੱਚ ਖੁਸ਼ੀ ਕਿਉਂ ਚਮਕ ਰਹੀ ਸੀ? ਹਾਂ, ਉੱਤਰ ਇਹਦਾ ਹੈਗਾ, ਨਵੇਂ ਲਗਾਏ ਪੌਦੇ ਧੁੱਪ ਵਿੱਚ ਚਮਕ ਰਹੇ ਸਨ। ਉਹਨਾਂ ਨੂੰ ਦੇਖ ਕੇ ਦਾਦਾ ਜੀ ਦੀਆਂ ਅੱਖਾਂ ਵਿੱਚ ਖੁਸ਼ੀ ਦੀ ਚਮਕ ਆ ਗਈ ਸੀ। ਪ੍ਰਸ਼ਨ ਚੌਥਾ, ਪੌਦੇ ਲਗਾਉਣ ਲਈ ਕੀ ਕੀ ਕਰਨਾ ਪੈਂਦਾ ਹੈ? ਕਿਸੇ ਕੋਲੋਂ ਪਤਾ ਕਰਕੇ ਲਿਖੋ। ਹਾਂ ਬੱਚੇ, ਜਿਵੇਂ ਤੁਹਾਨੂੰ ਪਤਾ ਹੈ, ਕੋਈ ਪੌਦਾ ਲਗਾਉਣਾ ਹੋਵੇ ਤਾਂ ਪਹਿਲਾਂ ਟੋਆ ਪੁੱਟਣਾ ਪੈਂਦਾ, ਉਸ ਵਿੱਚ ਪੌਦਾ ਲਗਾਇਆ ਜਾਂਦਾ, ਖਾਦ ਪਾਈ ਜਾਂਦੀ ਹੈ ਅਤੇ ਪਾਣੀ ਪਾਇਆ ਜਾਂਦਾ। ਅਤੇ ਤੁਸੀਂ ਆਪਣੇ ਪੇਰੈਂਟਸ ਨੂੰ, ਆਪਣੇ ਵੱਡਿਆਂ ਤੋਂ ਵੀ ਪੁੱਛ ਕੇ ਲਿਖਣਾ ਵੀ ਪੌਦਾ ਕਿਵੇਂ ਲਗਾਇਆ ਜਾਂਦਾ। ਤੁਸੀਂ ਕਦੇ ਨਾ ਕਦੇ ਕਿਸੇ ਦੀ ਮਦਦ ਕੀਤੀ ਹੋਊਗੀ। ਕਦੋਂ ਕੀਤੀ ਹੈ ਅਤੇ ਕਿੱਥੇ ਕੀਤੀ ਹੈ? ਹਾਂ, ਮੈਂ ਆਪਣੇ ਅਨੁਭਵ ਨਾਲ ਦੱਸ ਸਕਦੀ ਹਾਂ ਕਿ ਮੈਂ ਸੜਕ ਪਾਰ ਕਰਨ ਵਿੱਚ ਇੱਕ ਅੰਨ੍ਹੇ ਵਿਅਕਤੀ ਦੀ ਮਦਦ ਕੀਤੀ ਸੀ ਅਤੇ ਇੱਕ ਛੋਟਾ ਬੱਚਾ ਸੀਗਾ ਜਿਸ ਦਾ ਸਾਈਕਲ ਸੜਕ ਦੇ ਵਿਚਕਾਰ ਖਰਾਬ ਹੋ ਗਿਆ ਸੀ ਅਤੇ ਮੈਂ ਉਸ ਨੂੰ ਸੜਕ ਪਾਰ ਕਰਨ 'ਚ ਮਦਦ ਕੀਤੀ ਸੀਗੀ। ਅਤੇ ਇਹ ਮੈਂ ਕਦੋਂ ਕੀਤੀ ਸੀਗੀ? ਜਦੋਂ ਮੈਂ ਹਰ ਰੋਜ਼ ਸਕੂਲ ਜਾਂਦੀ ਹਾਂ, ਮੈਨੂੰ ਰਸਤੇ ਵਿੱਚ ਇੱਕ ਛੋਟਾ ਬੱਚਾ ਮਿਲਿਆ ਸੀ। ਹਾਂ ਪਿਆਰੇ ਬੱਚਿਓ, ਆਪਣੀ ਅਗਲੀ ਕਹਾਣੀ ਹੈ ਜੁਗਨੂਆਂ ਦੀ ਚਮਕ। ਕਹਾਣੀ ਇਸ ਤਰ੍ਹਾਂ ਹੈ, ਜੁਗਨੂ ਨਿੱਕੇ ਨਿੱਕੇ ਖੰਭਾਂ ਵਾਲੇ ਕੀਟ ਹੁੰਦੇ ਹੈ ਜੋ ਹਨੇਰੇ ਵਿੱਚ ਚਮਕਦੇ ਹੈ। ਪਰ ਇਹ ਕਿਉਂ ਚਮਕਦੇ ਹਨ? ਇਹਨਾਂ ਵਿੱਚੋਂ ਇਹ ਲਿਸ਼ਕਾਰਾ ਕਿਵੇਂ ਪੈਦਾ ਹੁੰਦਾ ਹੈ? ਕੀ ਕੋਈ ਮੈਨੂੰ ਇਹ ਦੱਸ ਸਕਦਾ ਅਜਿਹਾ ਕਿਉਂ ਹੁੰਦਾ? ਜਤਿਨ ਨੇ ਆਪਣੀ ਜਮਾਤ ਵਿੱਚ ਸਹਿਪਾਠੀਆਂ ਤੋਂ ਪੁੱਛਿਆ।
ਕਵਿਤਾ ਜਮਾਤ ਵਿੱਚ ਸਭ ਤੋਂ ਹੁਸ਼ਿਆਰ ਸੀ। ਉਸ ਨੇ ਜਤਨ ਅਤੇ ਉਸ ਦੇ ਦੋਸਤਾਂ ਨੂੰ ਦੱਸਿਆ ਕਿ ਜੁਗਨੂਆਂ ਅੰਦਰ ਕਦੇ ਨਾ ਖਤਮ ਹੋਣ ਵਾਲੀ ਰੋਸ਼ਨੀ ਦੀ ਭਰਮਾਰ ਹੁੰਦੀ ਹੈ। ਉਹ ਇੱਧਰ-ਉੱਧਰ ਉੱਡਦੇ ਹਨ ਅਤੇ ਚਮਕਦੇ ਹੋਏ ਬਹੁਤ ਖੁਸ਼ ਹੁੰਦੇ ਹਨ। ਇਹ ਉਹਨਾਂ ਦਾ ਸੰਕੇਤ ਹੁੰਦਾ ਹੈ, ਇਹ ਕਹਿਣ ਦਾ ਵੀ ਸੁਣੋ, ਵੇਖੋ, ਮੈਂ ਇੱਥੇ ਹਾਂ। ਕਵਿਤਾ ਨੇ ਕਿਹਾ ਕਿ ਜੁਗਨੂਆਂ ਦੀ ਚਮਕ ਲੂਸੀਫਰੇਸ ਨਾਂ ਦੇ ਇੱਕ ਪ੍ਰੋਟੀਨ ਅਤੇ ਲੂਸੀਫੇਰਿਨ ਨਾਂ ਦੇ ਇੱਕ ਰੰਗ ਚਾੜ੍ਹਨ ਵਾਲੇ ਪਦਾਰਥ ਦੀ ਵਜ੍ਹਾ ਨਾਲ ਹੁੰਦੀ ਹੈ। ਪ੍ਰੋਟੀਨ ਜਿਹੀਆਂ ਖਾਸ ਚੀਜ਼ਾਂ ਦੀ ਮਦਦ ਨਾਲ ਸਾਡਾ ਸਰੀਰ ਸਾਡੇ ਵਿੱਚ ਮਾਸਪੇਸ਼ੀਆਂ, ਹੱਡੀਆਂ ਅਤੇ ਚਮੜੀ ਨੂੰ ਬਣਾਉਂਦਾ ਹੈ, ਜਦੋਂ ਕਿ ਰੰਗ ਬਣਾਉਣ ਵਾਲੇ ਪਦਾਰਥ ਅਜਿਹੇ ਕੁਦਰਤੀ ਰੰਗੀਨ ਤੱਤ ਹਨ ਜੋ ਪੌਦਿਆਂ ਅਤੇ ਜਾਨਵਰਾਂ ਵਿੱਚ ਪਾਏ ਜਾਂਦੇ ਹਨ। ਜੁਗਨੂ ਦੇ ਨਿੱਕੇ ਜਿਹੇ ਢਿੱਡ ਅੰਦਰ ਜਦੋਂ ਇਹ ਦੋਵੇਂ ਮਿਲਦੇ ਹਨ, ਤਾਂ ਉੱਥੋਂ ਪਹਿਲਾਂ ਹੀ ਮੌਜੂਦ ਆਕਸੀਜਨ ਦੇ ਨਾਲ ਇਹ ਪ੍ਰਕਿਰਿਆ ਕਰਦੇ ਹਨ। ਇਸ ਨਾਲ ਥੋੜ੍ਹੀ ਜਿਹੀ ਆਤਿਸ਼ਬਾਜ਼ੀ ਦਿਖਦੀ ਹੈ ਅਤੇ ਰੋਸ਼ਨੀ, ਚਮਕਦਾਰ ਰੋਸ਼ਨੀ ਪੈਦਾ ਹੁੰਦੀ ਹੈ, ਜੋ ਅਸਲ ਵਿੱਚ ਜੁਗਨੂ ਦੀ ਚਮਕ ਹੁੰਦੀ ਹੈ। ਜੁਗਨੂ ਕਦੇ ਵੀ ਇਕੱਲੇ ਨਹੀਂ ਰਹਿੰਦੇ। ਸਾਡੀ ਪ੍ਰਿਥਵੀ ਉੱਤੇ ਜੁਗਨੂਆਂ ਦੀਆਂ 2000 ਤੋਂ ਵੀ ਵੱਧ ਪ੍ਰਜਾਤੀਆਂ ਹਨ। ਜੁਗਨੂ ਨਿੱਕੇ ਜਿਹੇ ਹੁੰਦੇ ਹਨ, ਸ਼ਾਇਦ ਤੁਹਾਡੀਆਂ ਉਂਗਲਾਂ ਤੋਂ ਵੀ ਛੋਟੇ, ਲੇਕਿਨ ਇਕੱਠੇ ਹੋ ਕੇ ਇਹ ਚਮਕਦੇ ਜੀਵ ਪੂਰੇ ਬਾਗ ਵਿੱਚ ਰੋਸ਼ਨੀ ਕਰ ਦਿੰਦੇ ਹਨ ਅਤੇ ਉਹ ਵੀ ਮੁਫਤ। ਹੈ ਨਾ ਕਮਾਲ ਦੀ ਗੱਲ ਕਿ ਨਹੀਂ? ਕਵਿਤਾ ਦੀ ਜੁਗਨੂਆਂ ਬਾਰੇ ਜਾਣਕਾਰੀ ਤੋਂ ਸਾਰੇ ਪ੍ਰਭਾਵਿਤ ਸਨ। ਤਾਂ ਬੱਚਿਓ, ਆਪਾਂ ਹੁਣ ਜੁਗਨੂਆਂ ਦੀ ਚਮਕ ਕਹਾਣੀ ਦੇ ਪ੍ਰਸ਼ਨਾਂ ਦੇ ਜਵਾਬ ਲੱਭਾਂਗੇ। ਪਹਿਲਾ ਪ੍ਰਸ਼ਨ ਹੈ, ਨਿੱਕੇ ਨਿੱਕੇ ਖੰਭਾਂ ਵਾਲੇ ਕੀਟ ਕੀ ਕਹਿੰਦੇ ਹਨ? ਨਿੱਕੇ ਨਿੱਕੇ ਖੰਭਾਂ ਵਾਲੇ ਕੀਟਾਂ ਨੂੰ ਕੀ ਕਹਿੰਦੇ ਹਨ? ਜੁਗਨੂ। ਦੂਸਰਾ ਪ੍ਰਸ਼ਨ, ਜਮਾਤ ਵਿੱਚ ਸਭ ਤੋਂ ਹੁਸ਼ਿਆਰ ਕੌਣ ਸੀ? ਕਵਿਤਾ। ਪ੍ਰਸ਼ਨ 3, ਪ੍ਰਿਥਵੀ ਵਿੱਚ ਜੁਗਨੂਆਂ ਦੀਆਂ ਕਿੰਨੀਆਂ ਪ੍ਰਜਾਤੀਆਂ ਹਨ? 2000 ਤੋਂ ਵੱਧ। ਚੌਥਾ ਪ੍ਰਸ਼ਨ, ਜੁਗਨੂਆਂ ਬਾਰੇ ਜਾਣਕਾਰੀ ਲਈ ਅਸੀਂ ਸਾਰੇ ਕਿਸ ਤੋਂ ਪ੍ਰਭਾਵਿਤ ਸਨ? ਕਵਿਤਾ ਤੋਂ। ਪ੍ਰਸ਼ਨ 5, ਹੇਠ ਲਿਖਿਆਂ ਵਿੱਚੋਂ ਵਿਸ਼ੇਸ਼ਣ ਚੁਣੋ। ਹੁਸ਼ਿਆਰ। ਪ੍ਰਸ਼ਨ 6, ਹੇਠ ਲਿਖੇ ਵਿੱਚੋਂ ਨਾਮ ਚੁਣੋ। ਕਵਿਤਾ, ਜੁਗਨੂ, ਜਤਿਨ, ਇਹ ਸਾਰੇ ਨਾਮ ਹਨ, ਤਾਂ ਅਸੀਂ ਉਪਰੋਕਤ ਸਾਰਿਆਂ ਤੇ ਨਿਸ਼ਾਨ ਲਾਵਾਂਗੇ। ਪ੍ਰਸ਼ਨ 7, ਜਤਨ ਆਪਣੀ ਜਮਾਤ ਵਿੱਚ ਸਹਿਪਾਠੀਆਂ ਤੋਂ ਕੀ ਪੁੱਛ ਰਿਹਾ ਸੀ? ਜਤਨ ਆਪਣੇ ਸਹਿਪਾਠੀਆਂ ਤੋਂ ਪੁੱਛ ਰਿਹਾ ਸੀ, ਜੁਗਨੂ ਕਿਵੇਂ ਚਮਕਦੇ ਹਨ? ਪ੍ਰਸ਼ਨ 8, ਜੁਗਨੂਆਂ ਦੀ ਚਮਕ ਕਿਸ ਕਾਰਨ ਹੁੰਦੀ ਹੈ? ਜੁਗਨੂਆਂ ਦੀ ਚਮਕ ਲੂਸੀਫਰੇਸ ਨਾਂ ਦੇ ਇੱਕ ਪ੍ਰੋਟੀਨ ਕਾਰਨ ਹੁੰਦੀ ਹੈ। ਜੁਗਨੂਆਂ ਬਾਰੇ ਜਾਣਕਾਰੀ ਕਿਸ ਨੇ ਦਿੱਤੀ? ਕਵਿਤਾ ਨੇ। ਤਾਂ ਪ੍ਰਸ਼ਨ 11, ਜੁਗਨੂ ਦੀ ਤਸਵੀਰ ਬਣਾਓ ਤੇ ਇਸ ਬਾਰੇ ਪੰਜ ਸਤਰਾਂ ਲਿਖੋ। ਹਾਂ, ਜਿਵੇਂ ਅਸੀਂ ਕਹਿ ਦਈਏ ਜੁਗਨੂ ਰਾਤ ਨੂੰ ਚਮਕਦੇ ਹਨ, ਜੁਗਨੂਆਂ ਦੀਆਂ 2000 ਤੋਂ ਵੀ ਵੱਧ ਪ੍ਰਜਾਤੀਆਂ ਹਨ, ਹੈਂ, ਅਤੇ ਜੁਗਨੂ ਜਿਹੜੇ ਹੈਗੇ ਆ ਇਹ ਉਹਨਾਂ ਦਾ ਆਤਿਸ਼ਬਾਜ਼ੀ ਵਧੀਆ ਲੱਗਦੀ ਹੈ, ਉਹਨਾਂ ਦੀ ਚਮਕਦਾਰ ਰੋਸ਼ਨੀ ਜਦੋਂ ਕੱਢਦੇ ਆ। ਅਤੇ ਜੁਗਨੂ ਜਿਹੜੇ ਹੈਗੇ ਆ ਉਹ ਜਿਵੇਂ ਆਪਣੀ ਪ੍ਰੋਟੀਨ ਨਾਲ ਮਾਸਪੇਸ਼ੀਆਂ, ਹੱਡੀਆਂ ਬਣਦੀਆਂ, ਇਸ ਤਰ੍ਹਾਂ ਜੁਗਨੂਆਂ ਦੀ ਚਮਕ ਬਣਦੀ ਹੈ। ਤਾਂ ਬੱਚਿਓ, ਆਪਣੀ ਇਹ ਕਹਾਣੀ ਖਤਮ ਹੁੰਦੀ ਹੈ। ਵੀਡੀਓ ਲੰਬੀ ਹੋਣ ਕਰਕੇ ਆਪਾਂ ਬਾਕੀ ਕਹਾਣੀਆਂ ਅਗਲੀ ਵੀਡੀਓ 'ਚ ਕਰਾਂਗੇ। ਤਦ ਤੱਕ ਲਈ ਧੰਨਵਾਦ।